ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਵਿਖੇ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਕਿਰਨਜੀਤ ਸਿੰਘ ਗਹਿਰੀ ਦੀ ਅਗਵਾਈ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸੰਗਤਾਂ ਨੂੰ ਵੱਧ ਚੜ੍ਹ ਕੇ ਪਹੁੰਚਣ ਦੀ ਬੇਨਤੀ ਹੈ। ਉੱਥੇ ਬੋਲਦਿਆਂ ਹੋਇਆਂ ਉਹਨਾਂ ਕਿਹਾ ਕਿ ਸਾਨੂੰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਸ਼ਹਾਦਤ ਤੇ ਕੀਤੀਆਂ ਕੁਰਬਾਨੀਆਂ ਨੂੰ ਯਾਦ ਰੱਖਣਾ ਚਾਹੀਦਾ ਹੈ ਤੇ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਣਾ ਚਾਹੀਦਾ ਹੈ। ਜਸਵਿੰਦਰ ਸਿੰਘ ਧਾਲੀਵਾਲ ਦੇ ਵੱਲੋਂ ਕਿਰਨਜੀਤ ਸਿੰਘ ਗਹਿਰੀ ਦਾ ਇਸ ਪ੍ਰੋਗਰਾਮ ਨੂੰ ਲੈ ਕੇ ਧੰਨਵਾਦ ਕੀਤਾ ਗਿਆ ਤੇ ਨਾਲ ਹੀ ਉਹਨਾਂ ਕਿਹਾ ਕਿ ਅਕਸਰ ਚਰਚਾ ਕੀਤੀ ਜਾਂਦੀ ਹੈ ਕਿ ਮਜ਼ਹਬੀ ਸਿੱਖ ਭਾਈਚਾਰੇ ਦੇ ਲੋਕ ਈਸਾਈ ਧਰਮ ਦੇ ਨਾਲ ਜੁੜਦੇ ਜਾ ਰਹੇ ਨੇ, ਪਰ ਇਸ ਦੀ ਜ਼ਿੰਮੇਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਜੇ ਉਹਨਾਂ ਨੇ ਆਪਣੀ ਸਹੀ ਜ਼ਿੰਮੇਵਾਰੀ ਸਹੀ ਤਰੀਕੇ ਦੇ ਨਾਲ ਨਿਭਾਈ ਹੁੰਦੀ ਤਾਂ ਮਜ਼ਹਬੀ ਸਿੱਖ ਭਾਈਚਾਰਾ ਕਦੇ ਵੀ ਸਿੱਖ ਧਰਮ ਦੇ ਨਾਲੋਂ ਟੁੱਟ ਕੇ ਈਸਾਈ ਧਰਮ ਦੇ ਨਾਲ ਨਾ ਜੁੜਦਾ। ਉਹਨਾਂ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਤਾਂ ਜੋ ਲੋਕਾਂ ਨੂੰ ਸਿੱਖ ਧਰਮ ਦੇ ਨਾਲ ਜੋੜਿਆ ਜਾ ਸਕੇ। ਨਾਲ ਹੀ ਉਹਨਾਂ ਸੰਗਤਾਂ ਨੂੰ ਅਪੀਲ ਕੀਤੀ ਨੂੰ ਵੱਧ ਚੜ੍ਹ ਕੇ ਗੁਰਦੁਆਰਾ ਹਾਜ਼ੀ ਰਤਨ ਸਾਹਿਬ ਵਿਖੇ ਪਹੁੰਚਣ ਤਾਂ ਜੋ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਧੂਮ-ਧਾਮ ਦੇ ਨਾਲ ਮਨਾਇਆ ਜਾਵੇ।
ਕੀ ਨਾਮ ਹੈ, ਕੀ ਪ੍ਰੋਗਰਾਮ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ KKC ਵਿਭਾਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੇ ਡੋਮਾ ਪਰਿਸੰਘ। ਅੱਜ ਦੀ ਜਿਹੜੀ ਅਸੀਂ ਇਹ ਮੀਟਿੰਗ ਬੁਲਾਈ ਹੈ, 21 ਸਤੰਬਰ ਨੂੰ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਰੰਗਰੇਟਾ ਗੁਰੂ ਕਾ ਬੇਟਾ ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੜੇ ਜੋਸ਼ ਨਾਲ ਗੁਰਦੁਆਰਾ ਹਾਜੀ ਰਤਨ ਸਾਹਿਬ ਬਠਿੰਡਾ ਵਿਖੇ ਮਨਾ ਰਹੇ ਹਾਂ, ਜਿਹਦੇ ਵਿੱਚ ਵਿੱਦਿਅਕ ਭਲਾਈ ਟਰਸਟ, ਮਜ਼੍ਹਬੀ ਸਿੱਖ ਸਭਾ ਤੇ ਹੋਰ ਜਥੇਬੰਦੀਆਂ ਜਿਹੜੀਆਂ ਬਾਬਾ ਜੀਵਨ ਸਿੰਘ ਦੇ ਮਿਸ਼ਨ ਨੂੰ ਮੰਨਦੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭਰੋਸਾ ਰੱਖਦੀਆਂ, ਵਿਸ਼ਵਾਸ ਰੱਖਦੀਆਂ, ਉਹਨਾਂ ਨੂੰ ਸਾਰਿਆਂ ਨੂੰ ਸੱਦਾ ਵੀ ਦਿੱਤਾ ਹੈ ਤੇ ਉਹਨਾਂ ਦਾ ਵਿਸ਼ੇਸ਼ ਸਹਿਯੋਗ ਵੀ ਹੈ। ਸੋ ਅਸੀਂ ਅੱਜ ਇਹ ਪੋਸਟਰ ਰਿਲੀਜ਼ ਕੀਤਾ ਹੈ ਜਿਹੜਾ ਬਾਬਾ ਜੀ ਦਾ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਸ ਪੋਸਟਰ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਦੀ ਵੰਸ਼ਾਵਲੀ ਸਾਰੀ, ਭਾਈ ਕਲਿਆਣਾ ਜੀ ਤੋਂ ਲੈ ਕੇ ਬਾਬਾ ਜੀਵਨ ਸਿੰਘ ਜੀ ਤੱਕ ਸਾਰੀ ਵੰਸ਼ਾਵਲੀ ਇਹਦੇ ਵਿੱਚ ਅਸੀਂ ਦਿਖਾਉਣ ਦਾ ਯਤਨ ਕੀਤਾ, ਤਾਂ ਜੋ ਇਹ ਪੋਸਟਰ ਜਿਹੜਾ ਹੈਗਾ ਹਰ ਘਰ ਤੱਕ, ਹਰ ਪਿੰਡ ਤੱਕ ਅਸੀਂ ਪਹੁੰਚਾਈਏ। ਸੋ ਅੱਜ ਇਸ ਲਈ ਜ਼ਿੰਮੇਵਾਰੀਆਂ ਲਾਈਆਂ ਸਾਰੇ ਸਾਥੀਆਂ ਦੀਆਂ ਤੇ ਮੈਂ ਅਪੀਲ ਕਰਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੀਆਂ ਸਾਰੀਆਂ ਉਹ ਜਥੇਬੰਦੀਆਂ ਨੂੰ ਤੇ ਖਾਸ ਕਰਕੇ 40% ਦਲਿਤ ਭਾਈਚਾਰੇ ਦੇ ਲੋਕਾਂ ਨੂੰ ਅਪੀਲ ਕਰਦਾ, ਗੁਰਮਤਿ ਵਿੱਚ ਵਿਸ਼ਵਾਸ ਰੱਖਣ ਵਾਲਿਆਂ ਨੂੰ ਅਪੀਲ ਕਰਦਾ ਕਿ ਆਓ 21 ਸਤੰਬਰ ਨੂੰ ਗੁਰਦੁਆਰਾ ਸ੍ਰੀ ਹਾਜੀ ਰਤਨ ਸਾਹਿਬ ਪਹੁੰਚ ਕੇ ਆਪਾਂ ਜਿੱਥੇ ਬਾਬਾ ਜੀਵਨ ਸਿੰਘ ਜੀ ਦੀ ਜੀਵਨੀ ਦੇ ਬਾਰੇ 'ਚ, ਬਾਬਾ ਵੀਰ ਸਿੰਘ ਧੀਰ ਸਿੰਘ ਦੀ ਜੀਵਨੀ ਦੇ ਬਾਰੇ 'ਚ, ਬਾਬਾ ਦੀਪ ਸਿੰਘ ਦੀ ਜੀਵਨੀ ਦੇ ਬਾਰੇ 'ਚ, ਸੁੱਖਾ ਸਿੰਘ ਮਹਿਤਾਬ ਸਿੰਘ ਦੀ ਜੀਵਨੀ ਦੇ ਬਾਰੇ 'ਚ, ਬੋਤਾ ਸਿੰਘ ਗਰਜਾ ਸਿੰਘ ਦੀ ਜੀਵਨੀ ਦੇ ਬਾਰੇ 'ਚ, ਅਕਾਲੀ ਫੂਲਾ ਸਿੰਘ, ਮਤਲਬ ਜਿੰਨੀਆਂ ਵੀ ਇਸ ਦਲਿਤ ਸਮਾਜ ਦੇ ਵਿੱਚੋਂ ਪੈਦਾ ਹੋਈਆਂ ਮਹਾਨ ਸ਼ਖਸੀਅਤਾਂ ਹੈ, ਸੂਰਵੀਰ ਯੋਧੇ ਹੈ, ਉਹਨਾਂ ਦੇ ਸਾਰਿਆਂ ਦੇ ਜੀਵਨੀ ਦੇ ਬਾਰੇ 'ਚ ਵਿਚਾਰ ਚਰਚਾ ਆਪਾਂ ਕਰੀਏ ਤੇ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਦਾ ਕੰਮ ਕਰੀਏ। ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੀ ਜੀਵਨੀ ਸਾਨੂੰ ਸਿੱਖਿਆ ਦਿੰਦੀ ਹੈ ਕਿ ਜਦੋਂ ਉਸ ਸਮੇਂ ਦੇਸ਼ ਦੀ ਏਕਤਾ ਤੇ ਅਖੰਡਤਾ ਤੇ ਬੜਾ ਵੱਡਾ ਖਤਰਾ ਸੀ, ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂ ਧਰਮ ਨੂੰ ਬਚਾਉਣ ਲਈ ਸ਼ਹਾਦਤ ਦਿੱਤੀ ਤੇ ਉਸ ਤੋਂ ਬਾਅਦ ਬਾਬਾ ਜੀਵਨ ਸਿੰਘ ਜੀ ਉੱਥੋਂ ਗੁਰੂ ਸਾਹਿਬ ਦਾ ਸੀਸ ਲੈ ਕੇ ਆਏ, ਅਨੰਦਪੁਰ ਸਾਹਿਬ 322 ਕਿਲੋਮੀਟਰ ਦਾ ਪੈਦਲ ਸਫ਼ਰ ਤੈਅ ਕੀਤਾ ਤੇ ਗੁਰੂ ਸਾਹਿਬ ਨੇ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਉਹਨਾਂ ਨੂੰ ਦਿੱਤਾ। ਤੇ ਉਹਨਾਂ ਦੀ ਜੀਵਨੀ ਸਾਨੂੰ ਸਿੱਖਿਆ ਦਿੰਦੀ ਹੈ ਕਿ ਸਾਨੂੰ ਨਿਰਸਵਾਰਥ ਹੋ ਕੇ ਅੱਜ ਵੀ ਸਮੇਂ ਦੀ ਲੋੜ ਹੈਗੀ ਹੈ ਕਿ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਵਾਸਤੇ ਸਾਰਿਆਂ ਨੂੰ ਖੜਨਾ ਚਾਹੀਦਾ ਹੈ। ਦੇਸ਼ ਦਾ ਸੰਵਿਧਾਨ ਖਤਰੇ 'ਚ ਹੈ, ਦੇਸ਼ ਦਾ ਲੋਕਤੰਤਰ ਖਤਰੇ 'ਚ ਹੈ, ਸਿੱਖ ਧਰਮ ਖਤਰੇ 'ਚ ਹੈ। ਤੋ ਸਾਜ਼ਿਸ਼ ਦੇ ਤਹਿਤ ਸਮੁੱਚੇ ਦਲਿਤ ਭਾਈਚਾਰੇ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਕਰਨ ਦੀਆਂ ਚਾਲਾਂ ਚੱਲੀਆਂ ਜਾ ਰਹੀਆਂ। ਉਹਨਾਂ ਚਾਲਾਂ ਨੂੰ ਰੋਕਣ ਵਾਸਤੇ ਜ਼ਰੂਰੀ ਹੈ ਕਿ ਸਾਰੀਆਂ ਧਿਰਾਂ ਦਾ ਫਰਜ਼ ਬਣਦਾ ਹੈ ਤੇ ਉਹ ਸਾਰੀਆਂ ਧਿਰਾਂ ਬਾਬਾ ਜੀਵਨ ਸਿੰਘ ਦੇ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣ। ਤੇ ਬੁੱਧੀਜੀਵੀਆਂ ਨੂੰ ਮੈਂ ਅਪੀਲ ਕਰੂੰਗਾ, ਸੰਤ ਜਿਹੜੇ ਸਾਡੇ ਮਹਾਂਪੁਰਸ਼ ਹੈ, ਜਿਹੜੇ ਬਾਬਾ ਜੀਵਨ ਸਿੰਘ ਜੀ ਦੀ ਜੀਵਨੀ ਦੇ ਬਾਰੇ ਸਿੱਖਿਆ ਦੇਣ, ਉਹਨਾਂ ਨੂੰ ਵੀ ਅਸੀਂ ਅਪੀਲ ਕੀਤੀ ਹੈ। ਸੋ ਮੈਂ ਇੱਕ ਵਾਰ ਫਿਰ ਕਿਰਨਜੀਤ ਸਿੰਘ ਗਹਿਰੀ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਡਾ ਅੱਜ ਪੋਸਟਰ ਰਿਲੀਜ਼ ਕਰਨ ਦਾ ਮਕਸਦ ਹੈ ਤੁਹਾਡੇ ਤੱਕ ਇੱਕ ਸੁਨੇਹਾ ਦੇਣਾ ਕਿ ਤੁਸੀਂ ਸਾਰੇ 21 ਸਤੰਬਰ ਨੂੰ ਬਠਿੰਡਾ ਵਿਖੇ ਗੁਰਦੁਆਰਾ ਸ੍ਰੀ ਹਾਜੀ ਰਤਨ ਸਾਹਿਬ, ਜੋ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਆਓ ਤੇ ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਦਾ ਕੰਮ ਕਰੋ ਤੇ ਬਾਬਾ ਜੀਵਨ ਸਿੰਘ ਜੀ ਦੀ ਜੀਵਨੀ ਦੇ ਬਾਰੇ 'ਚ ਆਪਾਂ ਇੱਕ ਦੂਜੇ ਦੇ ਨਾਲ ਮਿਲ ਕੇ ਵਿਚਾਰ ਚਰਚਾ ਕਰੀਏ ਤੇ ਸਿੱਖ ਧਰਮ ਨੂੰ ਬਚਾਉਣ ਲਈ ਤੇ ਦਲਿਤ ਸਮਾਜ ਨੂੰ ਸਿੱਖ ਧਰਮ ਤੋਂ ਦੂਰ ਕਰਨ ਦੀਆਂ ਸਾਜ਼ਿਸ਼ਾਂ ਨੂੰ ਰੋਕਣ ਲਈ ਆਪਾਂ ਜਿਹੜੀ ਕੋਸ਼ਿਸ਼ਾਂ ਕਰੀਏ ਤੇ ਉਹਦੇ ਵਿੱਚ ਵਿਸ਼ੇਸ਼ ਯੋਗਦਾਨ ਪਾਈਏ। ਤਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, 21 ਸਤੰਬਰ ਨੂੰ ਹਾਜੀ ਰਤਨ ਗੁਰਦੁਆਰਾ ਬਠਿੰਡਾ ਪਹੁੰਚੋ।
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਪ੍ਰੋਗਰਾਮ?
ਦਾਸ ਜਸਵਿੰਦਰ ਸਿੰਘ ਧਾਲੀਵਾਲ, ਪ੍ਰਦੇਸ਼ ਅਧਿਅਕਸ਼, ਅਖਿਲ ਰਾਜਸਥਾਨ ਮਜ਼੍ਹਬੀ ਸਿੱਖ ਮਹਾਸਭਾ। ਸਾਥੀਓ, ਅੱਜ ਦੀ ਜਿਹੜੀ ਮੀਟਿੰਗ ਹੋਈ ਹੈ, 21 ਸਤੰਬਰ ਨੂੰ ਗੁਰਦੁਆਰਾ ਹਾਜੀ ਰਤਨ ਸਾਹਿਬ 21 ਜੋ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਉਸ ਨੂੰ ਸਫਲ ਬਣਾਉਣ ਲਈ ਸਰਦਾਰ ਕਿਰਨਜੀਤ ਸਿੰਘ ਜੀ ਗਹਿਰੀ, ਚੇਅਰਮੈਨ ਕੇਕੇਸੀ ਦੀ ਅਗਵਾਈ 'ਚ ਮੀਟਿੰਗ ਹੋਈ ਤਾਂ ਉਹਦੇ ਉੱਪਰ ਕਾਫੀ ਚਰਚਾ ਹੋਈ, ਪੋਸਟਰ ਵੀ ਇਸ ਮੌਕੇ ਤੇ ਲਾਂਚ ਕੀਤਾ ਗਿਆ। ਪਰ ਅਸੀਂ ਇਸ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਜਾਂ ਮੀਡੀਆ ਦੇ ਮਾਧਿਅਮ ਨਾਲ ਇਹੀ ਕਹਿਣਾ ਚਾਹਾਂਗੇ, ਖਾਸ ਕਰ ਐਸਜੀਪੀਸੀ ਨੂੰ, ਕਿਉਂਕਿ ਸਾਡੇ ਭਾਈਚਾਰੇ ਤੇ ਇੱਕ ਬਹੁਤ ਵੱਡਾ ਬਲੇਮ ਲਾਇਆ ਜਾ ਰਿਹਾ ਹੈ ਕਿ ਇਹ ਧਰਮ ਪਰਿਵਰਤਨ ਕਰ ਰਹੇ ਨੇ। ਅਸੀਂ ਹਰ ਧਰਮ ਦੇ ਕਿਸੇ ਦੀ ਵੀ ਨਿੰਦਿਆ ਨਹੀਂ ਕਰਦੇ, ਹਰ ਧਰਮ ਆਪਣੇ ਆਪ 'ਚ ਜਿਹੜਾ ਹੈ ਦੇਸ਼ ਦੇ ਅੰਦਰ ਹਰ ਧਰਮ ਦੀ ਬਰਾਬਰ ਦੀ ਸਮਾਨਤਾ ਹੈ, ਪਰ ਆਪਣਾ ਧਰਮ ਛੱਡ ਕੇ ਅਸੀਂ, ਕਿਉਂਕਿ ਮਜ਼੍ਹਬੀ ਸਿੱਖ ਸਮਾਜ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਆਪਣਾ ਧਰਮ ਛੱਡ ਕੇ, ਕਿਉਂਕਿ ਅੱਜ ਜਿਹੜੀ ਸਿੱਖੀ ਟਿਕੀ ਹੋਈ ਹੈ ਨਾ, ਮੰਨ ਲਓ ਸਿੱਖੀ ਦੇ ਅਗਰ ਕੋਈ ਮਾਲਿਕ ਹੈ, ਉਹ ਕਹਿੰਦੇ ਆ ਕਿ ਉਹ ਮਜ਼੍ਹਬੀ ਸਿੱਖ ਭਾਈਚਾਰੇ ਦੇ ਲੋਕ ਨੇ, ਮਜ਼੍ਹਬੀ ਸਿੱਖ ਭਾਈਚਾਰੇ ਦੇ ਮਹਾਂਪੁਰਸ਼ਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਨੇ, 90% ਸੈਕਰੀਫਾਈਸ ਜਿਹੜਾ ਹੈ ਉਹ ਮਜ਼੍ਹਬੀ ਸਿੱਖ ਸਮਾਜ ਦਾ ਹੈ। ਪਰ ਇਹਦੇ ਅੰਦਰ ਜਿਹੜਾ ਅਗਰ ਭਾਈਚਾਰਾ ਸਾਡਾ ਧਰਮ ਪਰਿਵਰਤਨ ਕਰ ਰਿਹਾ ਹੈ ਤਾਂ ਉਹਦੇ ਅੰਦਰ ਅਸੀਂ ਦੋਸ਼ੀ ਮੰਨਦੇ ਹਾਂ ਕਿ ਐਸਜੀਪੀਸੀ ਨੇ, ਕਿਉਂਕਿ ਦੇਖੋ ਯੂਰਪ ਤੋਂ ਚੱਲ ਕੇ ਬਾਈਬਲ ਸਾਡੇ ਘਰਾਂ 'ਚ ਪਹੁੰਚ ਗਿਆ, ਠੀਕ ਹੈ, ਕਿ ਐਸਜੀਪੀਸੀ ਸਾਡੇ ਮਜ਼੍ਹਬੀ ਸਿੱਖਾਂ ਦੇ ਘਰਾਂ ਦੇ ਅੰਦਰ ਬਾਬਾ ਜੀਵਨ ਸਿੰਘ ਦਾ ਇਤਿਹਾਸ ਨਹੀਂ ਪਹੁੰਚਾ ਸਕਦੀ ਸੀ? ਕਿ ਵੀਰ ਸਿੰਘ ਧੀਰ ਸਿੰਘ, ਬੋਤਾ ਸਿੰਘ, ਗਰਜਾ ਸਿੰਘ, ਬਾਬਾ ਦੀਪ ਸਿੰਘ ਜੀ, ਠੀਕ ਹੈ, ਕਿ ਇਹਨਾਂ ਦਾ ਇਤਿਹਾਸ ਅਗਰ ਸਾਡੇ ਘਰਾਂ ਦੇ ਅੰਦਰ ਐਸਜੀਪੀਸੀ ਪਹੁੰਚਾ ਦਿੰਦੀ ਤਾਂ ਸਾਡੇ ਲੋਕ ਕਦੇ ਦੂਜੇ ਪਾਸੇ ਮੂੰਹ ਨਹੀਂ ਕਰਦੇ ਸੀ ਸਰ। ਔਰ ਇੱਕ ਤਾਂ ਇਹਨਾਂ ਨੇ ਸਾਡਾ ਇਤਿਹਾਸ ਛੁਪਾਇਆ ਗਿਆ। ਇਹ ਕਿੱਡੇ ਵੱਡੇ ਦੁੱਖ ਦੀ ਗੱਲ ਹੈ ਕਿ ਵਿਸ਼ਵ ਤੋਂ ਇਸ ਤੋਂ ਵੱਡੀ ਕੁਰਬਾਨੀ ਨਹੀਂ ਕਿ ਗੁਰੂ ਦਾ ਸ਼ੀਸ਼ ਚੱਕਣ ਲਈ ਦਿੱਲੀ ਦੇ ਅੰਦਰ ਪਿਓ ਦਾ ਸ਼ੀਸ਼ ਦੇਣਾ। ਵਿਸ਼ਵ ਦੇ ਅੰਦਰ ਕਿ ਕਿਸੇ ਚੇਲੇ ਨੇ ਗੁਰੂ ਦਾ ਸ਼ੀਸ਼ ਚੱਕਣ ਲਈ ਆਪਣੇ ਪਿਓ ਦਾ ਸ਼ੀਸ਼ ਹੱਥੀਂ ਕਲਮ ਕੀਤਾ ਹੋਵੇ, ਲੇਕਿਨ ਵਿਸ਼ਵ ਦੀ ਐਡੀ ਵੱਡੀ ਕੁਰਬਾਨੀ ਨੂੰ ਐਸਜੀਪੀਸੀ ਨੇ 10 ਫੁੱਟ ਦੇ ਕਮਰੇ 'ਚ ਕੈਦ ਕਰਕੇ ਰੱਖਿਆ, ਅੱਜ ਤੱਕ ਯਾਦ ਨਹੀਂ ਆਇਆ। 350 ਸਾਲਾਂ ਬਾਅਦ ਉਹ ਵੀ ਤਾਂ ਇਹਨਾਂ ਨੂੰ ਯਾਦ ਆਇਆ, ਐਸਜੀਪੀਸੀ ਨੂੰ ਬਾਬਾ ਜੀਵਨ ਸਿੰਘ, ਭਾਈ ਜੈਤਾ ਜੀ ਯਾਦ ਆਇਆ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਮਜ਼੍ਹਬੀ ਸਿੱਖ ਹੁਣ ਜਾਗ ਚੁੱਕਿਆ ਨੇ। ਅਸੀਂ ਆਪਦੇ ਪਿਓ ਨੂੰ ਖੁਦ ਯਾਦ ਕੀਤਾ ਔਰ ਸਾਡੇ ਜਿੰਨੇ ਵੀ ਇਤਿਹਾਸਕਾਰ ਸੀ ਉਹਨਾਂ ਨੇ ਬਾਬਾ ਜੀਵਨ ਸਿੰਘ ਔਰ ਸਾਡੇ ਜਿੰਨੇ ਵੀ ਮਹਾਂਪੁਰਸ਼ ਉਹਨਾਂ ਇਤਿਹਾਸ ਬਾਰੇ ਜਦੋਂ ਜ਼ਮੀਨੀ ਸਤਰ ਤੇ ਕੰਮ ਕੀਤਾ ਤਾਂ ਐਸਜੀਪੀਸੀ ਮਜਬੂਰ ਹੋਈ। ਅਸੀਂ ਇਸ ਚੈਨਲ ਦੇ ਮਾਧਿਅਮ ਨਾਲ ਹੀ ਕਹਿਣਾ ਚਾਹੁੰਦੇ ਹਾਂ ਕਿ ਐਸਜੀਪੀਸੀ ਪਹਿਲਾਂ ਖੁਦ ਕਹਿੰਦੇ ਜਿਹਦਾ ਖੁਦ ਦਾ ਘਰ ਕੱਚਦਾ ਹੋਵੇ ਉਹਨੂੰ ਦੂਜਿਆਂ ਦੇ ਪੱਥਰ ਨਹੀਂ ਸੁੱਟਣੇ ਚਾਹੀਦੇ। ਐਸਜੀਪੀਸੀ ਜਿਹੜੇ ਪੰਥ ਦੇ ਠੇਕੇਦਾਰ ਬ੍ਰਾਹਮਣਵਾਦ ਤੇ ਹਮਲਾ ਕਰਦੇ ਆ ਨਾ, ਉਹ ਬ੍ਰਾਹਮਣਵਾਦ ਤੇ ਹਮਲਾ ਕਰਨ ਤੋਂ ਪਹਿਲਾਂ ਆਪਣਾ ਆਪ ਦਾ ਘਰ ਸੁਧਾਰਨ। ਇਹ ਜਿਹੜਾ ਅਸੀਂ ਜਨਮ ਦਿਹਾੜਾ ਮਨਾ ਰਹੇ ਨੇ ਇਹ ਗੁਰਦੁਆਰਾ ਹਾਜੀ ਰਤਨ ਸਾਹਿਬ 'ਚ ਸਰਦਾਰ ਕਿਰਨਜੀਤ ਸਿੰਘ ਗਹਿਰੀ ਦੇ ਪ੍ਰਯਾਸਾਂ ਨੇ ਹਰ ਸਾਲ, ਇਹ ਉਹ ਬਹੁਤ ਅੱਛੀ ਗੱਲ ਹੈ, ਕਿਉਂਕਿ ਅਸੀਂ ਸਾਡੇ ਮਹਾਂਪੁਰਸ਼ਾਂ ਨੂੰ ਇਸ ਮਦਨ ਨੂੰ ਯਾਦ ਕਰਾਂਗੇ ਤਾਂ ਸਾਡਾ ਆਉਣ ਵਾਲਾ ਭਵਿੱਖ ਹੈ ਜਿਹੜਾ ਉਹਨੂੰ ਆਪਣੇ ਮਹਾਂਪੁਰਸ਼ਾਂ ਦੀ ਹਿਸਟਰੀ ਬਾਰੇ ਪਤਾ ਚੱਲੂਗਾ। ਤਾਂ ਇਹ ਜਿਹੜਾ ਪ੍ਰਯਾਸ ਹੈ, ਮੈਂ ਇਹਦੇ ਲਈ ਧੰਨਵਾਦ ਕਰਦਾ ਸਰਦਾਰ ਕਿਰਨਜੀਤ ਸਿੰਘ ਗਹਿਰੀ ਜੀ ਦਾ ਕਿ ਇਹਨੂੰ ਹਰ ਸਾਲ ਤੋਂ ਵੱਡੇ ਤੋਂ ਵੱਡੇ ਪੱਧਰ ਤੇ ਮਨਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।